ਆਹ ਚੱਕੋ ਸੂਟ ਪੂਰਾ ਕਢਾਈ ਵਾਲਾ, ਬਾਜ਼ਾਰਾਂ 'ਚ 1-1000 ਦਾ, ਅਸੀਂ ਦੇਣਾ 500 ਰੁਪਏ ਦਾ। ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਕਲਰ ਜਿੰਨੇ ਮਰਜ਼ੀ ਲੈ ਲਓ, ਡਬਲ ਫਾਇਦਾ ਕਰ ਦੇਣਾ। 500 ਦਾ ਸੂਟ ਤਾਂ ਦੇਣਾ ਹੀ ਦੇਣਾ। ਆਹ 5 ਮੀਟਰ ਫਿਓਨਾ ਦਾ ਸੂਟ ਨਾਲ ਬਿਲਕੁਲ ਫ੍ਰੀ।
ਮਤਲਬ ਜਿਹੜਾ ਬਾਜ਼ਾਰ 'ਚ 1000 1200 ਸੂਟ ਤੁਸੀਂ 500 ਦਾ ਦੋਗੇ ਤੇ 500 ਦੇ ਨਾਲ ਦੂਜਾ ਸੂਟ ਫ੍ਰੀ।
ਬਿਲਕੁਲ। ਉਹ ਆਹ ਚੱਕੋ, ਆਹ ਚੱਕੋ, ਭੈਣਾਂ ਵਾਸਤੇ ਕਢਾਈਆਂ ਵਾਲੇ ਸੂਟ ਵੀ ਲੈ ਕੇ ਆ ਗਿਆ। ਉਹ ਦੇਖੋ ਜੀ, ਗੌਰਵ ਖੁਰਾਣਾ ਜੀ ਲੈ ਕੇ ਆ ਗਏ ਜ਼ਬਰਦਸਤ ਵੈਰਾਈਟੀ। ਉਹ ਫੈਕਟਰੀ ਵਾਲਾ ਕੋ ਖੋ ਖੋ ਕੇ ਲੈ ਕੇ ਆਂਦਾ ਕੱਪੜਾ, ਖੋ ਖੋ ਕੇ।
ਰੇਟ ਕੀ ਬਾਈ?
ਰੇਟ ਕਿੰਨੇ ਦਾ ਬਾਜ਼ਾਰਾਂ 'ਚ 1-1000 ਦਾ। ਚੱਕੋ 650 ਰੁਪਏ ਦਾ ਸੂਟ, ਨਾਲ 5 ਮੀਟਰ ਕਾਟਨ ਦਾ ਸੂਟ ਫ੍ਰੀ। ਚੱਕੋ,
ਅੱਛਾ, ਮਤਲਬ ਜਿਹੜਾ 1500 1200 1400 ਦਾ ਸੂਟ ਤੁਸੀਂ ਦੇ ਰਹੇ ਹੋ 650 ਦਾ, ਤੇ ਇਹਦੇ ਨਾਲ ਕਾਟਨ ਦਾ ਸੂਟ ਫ੍ਰੀ ਦੇਈ ਜਾਂਦੇ ਹੋ।
ਆਹ ਚੱਕੋ, ਹੁਣ ਆ ਗਿਆ ਬੁਲਬੁਲ ਦਾ ਬੱਚਾ, ਜਿਹੜਾ ਬਾਜ਼ਾਰਾਂ 'ਚ 15-1500 ਦੇ ਬੁਟੀਕ 16 ਸੂਟ ਮਿਲਦੇ ਆ। ਚੱਕੋ 850 ਰੁਪਏ ਦਾ ਸੂਟ, ਬਾਜੂ ਪਹੁੰਚੇ ਵਰਕ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। 750 ਰੁਪਏ ਦਾ ਸੂਟ ਦਵਾਂਗੇ, ਨਾਲ ਤੁਹਾਨੂੰ ਇਹਦੇ ਨਾਲ ਵੀ 5 ਮੀਟਰ ਦਾ ਸੂਟ ਫ੍ਰੀ।
ਉਹ ਦੇਖੋ, ਜਿਹੜੇ ਬਾਜ਼ਾਰ 'ਚ ਲੈਂਦੇ ਤੁਸੀਂ 1500 ਦਾ ਸੂਟ 750 ਲੈ ਜਾਓ, ਇਹਦੇ ਨਾਲ ਦੂਜਾ ਸੂਟ ਬਿਲਕੁਲ ਫ੍ਰੀ। ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਮਿਲਣਾ ਸਿਰਫ 4 ਦਿਨਾਂ, ਨੋਟ ਕਰ ਲਓ, 4 ਦਿਨ ਦੀ ਬਹੁਤ ਵੱਡੀ ਸੇਲ ਲੱਗ ਗਈ Uncle Om Moga Road Baghapurana ਤੇ।
ਦੇਖੋ ਜੀ, ਚਾਹੇ ਜਾਮ ਦੇ ਸੂਟ ਲੈ ਲਓ, ਉਹ ਵੀ 750 ਦੇ, ਚਾਹੇ ਪ੍ਰਿੰਟ ਦੇ ਸੂਟ ਲੈ ਲਓ 750 ਦੇ। ਆ ਬਾਂਦਰੀ 1500 ਦਾ ਸੂਟ ਮਿਲਦਾ, ਇਹ ਵੀ ਲੈ ਜਾਓ 750 ਰੁਪਏ ਦਾ।
ਉਹ ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਦੇਣ ਲੈਣ ਕਰਨਾ, ਚਾਹੇ ਤੁਸੀਂ ਰੱਖੜੀ ਦੀ ਸ਼ਾਪਿੰਗ ਕਰਨੀ ਆ, 1500 ਦਾ ਸੂਟ ਲੈ ਜਾਓ 750 ਦਾ, ਉਹਦੇ ਨਾਲ ਦੂਜਾ ਸੂਟ ਕਾਟਨ ਦਾ ਬਿਲਕੁਲ ਫ੍ਰੀ।
ਲੋ ਚੱਕੋ ਬਾਟਮ ਵਰਕ ਵਾਲਾ ਸੂਟ 2-2000 ਵਾਲਾ 850 ਰੁਪਏ ਦਾ, ਦੁਪੱਟਾ ਨਾਲ ਪਿਓਰ ਲਾ ਕੇ, ਉਹਦੇ ਨਾਲ ਰੈਡੀਮੇਡ ਪਲਾਜੋ ਸੂਟ ਬਿਲਕੁਲ ਫ੍ਰੀ।
ਦੇਖੋ, ਜਿਹੜਾ 17 1800 ਦਾ ਸੂਟ ਆ, ਇੱਥੇ 850 ਚ ਕਰਤਾ। 850 ਵਾਲੇ ਸੂਟ ਨਾਲ ਰੈਡੀਮੇਡ 5-600 ਵਾਲਾ ਸੂਟ ਵੀ ਬਿਲਕੁਲ ਫ੍ਰੀ ਦੇਤਾ, ਪਲਾਜੋ ਸੂਟ।
ਦੇਖੋ ਜੀ, ਰਾਮ ਟੈਕਸ ਦੇ ਟੌਪ ਦੀ ਕਾਟਨ ਦੇ ਡਿਜ਼ਾਈਨ ਚੈੱਕ ਕਰੋ, ਡਿਜੀਟਲ ਬੇਸ ਚੈੱਕ ਕਰੋ। ਜਿਹੜੇ ਬਾਜ਼ਾਰਾਂ 'ਚ 2-2000 ਦੇ ਮਿਲਦੇ, ਇੱਥੋਂ ਮਿਲਣਾ 1000 ਰੁਪਏ ਦਾ ਸੂਟ। ਉਹਦੇ ਨਾਲ ਆ ਦੁਪੱਟੇ ਵਾਲਾ ਜਿਹੜਾ ਬਾਜ਼ਾਰਾਂ 'ਚ 400 ਦਾ ਸੂਟ ਮਿਲਦਾ, ਬਿਲਕੁਲ ਫ੍ਰੀ।
2000 ਵਾਲਾ ਸੂਟ ਲੈ ਜਾਓ ਸਿਰਫ 1000 ਰੁਪਏ ਦਾ। 1000 ਵਾਲੇ ਸੂਟ ਨਾਲ ਆ 400 ਵਾਲਾ ਸੂਟ ਕਰਤਾ ਬਿਲਕੁਲ ਫ੍ਰੀ।
ਬਿਲਕੁਲ ਭਾਜੀ, ਆਹ ਚੈੱਕ ਕਰੋ, ਲਗਜ਼ਰੀ ਪੀਸ ਵੀ ਆ ਗਏ, ਡਿਜ਼ਾਈਨਿੰਗ ਚੈੱਕ ਕਰੋ, ਜਿਹੜੀ ਬਾਜ਼ਾਰਾਂ ਦੇ ਵਿੱਚ 15-1500 ਦਾ ਸੂਟ ਮਿਲਦਾ। ਚੱਕੋ ਜਾਮ ਕਾਟਨ ਦਾ ਸੂਟ 1275 ਰੁਪਏ ਦਾ, ਟੌਪ ਦਾ ਡਿਜ਼ਾਈਨ ਦੇਤਾ ਜੀ। ਬਾਜ਼ਾਰਾਂ 'ਚ 2-2000 ਦਾ, ਸਾਡੇ ਕੋਲ ਮਿਲਣਾ 1275 ਰੁਪਏ ਦਾ।
ਸੋ ਆਹ ਦੇਖੋ ਜੀ, 22-2200 ਵਾਲੇ ਸੂਟ 1275 ਚ ਕਰਤੇ ਆ। ਉਹ ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ, ਰੀਸੇਲਰ ਦੁਕਾਨਦਾਰ ਆ ਜਾਓ, ਵੱਡੇ ਫਾਇਦੇ। ਸੋ 2500 ਵਾਲਾ ਸੂਟ ਲੈ ਜਾਓ 1275 ਦਾ, ਤੇ ਨਾਲ ਦੂਜਾ ਆ ਜਿਹੜਾ 1000 ਰੁਪਏ ਦਾ ਸੂਟ ਆ, ਬਿਲਕੁਲ ਫ੍ਰੀ ਲੈ ਜਾਓ।
ਦੇਖੋ ਜੀ, ਕਢਾਈ ਵਾਲਾ ਸੂਟ ਦੇ ਰਹੇ ਆ ਜਿਹੜਾ 7-700 ਰੁਪਏ ਦਾ ਮਿਲਦਾ, ਇਸ ਸੂਟ ਨਾਲ ਬਿਲਕੁਲ ਫ੍ਰੀ ਦਵਾਂਗੇ। ਦੇਖੋ, ਟੌਪ ਦੀ ਵੱਡੀ ਸੇਲ ਆ, ਦਿਨ ਸਿਰਫ 4 ਆ, 4 ਦਿਨਾਂ 'ਚ ਵੱਡੇ ਫਾਇਦੇ ਲੈ ਲਓ ਭਾਜੀ। 1500 ਤੋਂ ਲੈ ਕੇ 2500 ਤੱਕ ਦਾ ਜਿਹੜਾ ਮਰਜ਼ੀ ਸੂਟ ਲੈ ਲਓ, ਉਹਦੇ ਨਾਲ ਆ ਜਿਹੜੇ ਲਗਜ਼ਰੀ ਸੂਟ ਹੈਗੇ 1500 1700 ਵਾਲੇ, ਉਹਨਾਂ ਨਾਲ ਆ 5 ਮੀਟਰ ਕਾਟਨ ਦਾ ਸੂਟ ਬਿਲਕੁਲ ਫ੍ਰੀ।
ਸੋ ਦੇਖੋ, ਵੱਡੇ ਵੱਡੇ ਬ੍ਰਾਂਡ ਲੈਣੇ ਆ, ਰਾਮਟੈਕਸ ਲੈਣਾ ਜਾਂ ਹੋਰ ਲੈਣਾ, ਉਹਨਾਂ ਦੇ ਉੱਤੇ ਵੀ ਵੱਡੀਆਂ ਆਫਰਾਂ, ਇਹਦੇ ਨਾਲ ਵੀ ਇੱਕ ਨਾਲ ਇੱਕ ਸੂਟ ਫ੍ਰੀ ਕਰਤਾ।
ਦੇਖੋ, ਸਟਾਕ ਚੈੱਕ ਕਰ ਲਓ ਭਾਜੀ, ਦੇਖੋ ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ ਆ, ਬਿਲਕੁਲ ਫ੍ਰੀ ਦੇਣੇ ਆ। ਆਹ ਚੱਕੋ, ਚਾਹੇ ਰਾਮਟੈਕਸ ਹੈ, ਸਹਿਬਾ ਦੇ ਸੂਟ ਆ, ਇਹਨਾਂ ਨਾਲ ਬਿਲਕੁਲ ਫ੍ਰੀ ਆ। ਹੁਣ ਆ ਜਿਹੜੇ 1275 ਵਾਲੇ ਡਿਜ਼ਾਈਨ ਆ, ਬਹੁਤ ਸੋਹਣੇ ਟੌਪ ਦੇ ਡਿਜ਼ਾਈਨ ਆ, ਉਹਨਾਂ ਨਾਲ ਆ ਕਢਾਈ ਵਾਲਾ ਸੂਟ ਬਿਲਕੁਲ ਫ੍ਰੀ ਆ। ਆਹ ਚੈੱਕ ਕਰੋ, ਸਟਾਕ ਸਿਰਫ ਆਹੀ ਹੈ ਜੋ ਸਾਡੇ ਕੋਲੇ ਪਿਆ ਵਾ। ਜਿਹੜਾ 1-1000 ਰੁਪਏ ਦਾ ਲਗਜ਼ਰੀ ਕਾਟਨ ਦਾ ਸੂਟ ਹੈ, ਉਹਦੇ ਨਾਲ ਆ 200 ਰੁਪਏ ਦਾ ਕਾਟਨ ਵਾਲਾ ਸੂਟ ਫ੍ਰੀ ਆ। ਜਿਹੜਾ ਬੁਟੀਕ ਸੂਟ 850 ਵਾਲਾ, ਉਹਦੇ ਨਾਲ ਪਲਾਜੋ ਸੂਟ ਫ੍ਰੀ।
ਸੋ ਛੇਤੀ ਆ ਜਾਓ, ਦਿਨ ਤੁਹਾਡੇ ਕੋਲ 4 ਬਚੇ ਆ। Uncle Om Moga Road Baghapurana. ਵੱਡੇ ਫਾਇਦੇ, 1000 ਵਾਲਾ ਸੂਟ ਦਵਾਂਗੇ 500 ਦਾ, ਉਹਦੇ ਨਾਲ ਵੀ ਇੱਕ ਸੂਟ ਫ੍ਰੀ। 1200 ਦਾ ਸੂਟ ਦਵਾਂਗੇ 650 ਦਾ, ਉਹਦੇ ਨਾਲ ਵੀ ਇੱਕ ਸੂਟ ਫ੍ਰੀ। 15 16 16 ਸੂਟ ਦਵਾਂਗੇ 750 ਦਾ, ਉਹਦੇ ਨਾਲ ਵੀ ਸੂਟ ਫ੍ਰੀ। 2500 ਦਾ ਸੂਟ ਦਵਾਂਗੇ 1275 ਦਾ, ਉਹਦੇ ਨਾਲ ਵੀ ਸੂਟ ਫ੍ਰੀ। ਕਾਟਨ ਦੇ ਭਾਵੇਂ ਰਾਮਟੈਕਸ ਦੇ ਸੂਟ ਲੈ ਲਓ, ਬਾਜ਼ਾਰ ਨਾਲੋਂ ਤਾਂ ਹਜ਼ਾਰ ਹਜ਼ਾਰ ਰੁਪਇਆ ਸੂਟਾਂ ਦਾ ਰੇਟ ਘੱਟ ਆ, ਤੇ ਉਹਦੇ ਨਾਲ ਵੀ ਸੂਟ ਫ੍ਰੀ ਆ। ਇੱਕ ਸੂਟ ਨਾਲ ਇੱਕ ਸੂਟ ਬਿਲਕੁਲ ਫ੍ਰੀ ਕਰਤਾ। ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ। 4 ਦਿਨਾਂ ਦੇ ਵਿੱਚ ਵੱਡੇ ਫਾਇਦੇ ਕਰਦੇ ਆ ਕਿ ਸਾਡੇ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਬਾਘਾ ਪੁਰਾਣਾ।